ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਤੰਦਰੁਸਤੀਆਂ ਦੇਣ ਜੀ, ਤੁਸੀਂ ਚੜ੍ਹਦੀ ਕਲਾ 'ਚ ਰਹੋ। ਤੁਸੀਂ ਮੇਰੀ ਸਿਹਤ ਬਾਰੇ ਪੁੱਛ ਰਹੇ ਹੋ ਜੀ, ਅੱਗੇ ਨਾਲੋਂ ਮੇਰੀ ਸਿਹਤ ਥੋੜ੍ਹੀ ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਵੀ ਤੁਸੀਂ ਮੇਰੀ ਕੇਅਰ ਕਰਦੇ ਹੋ, ਮੇਰਾ ਪਿਆਰ ਕਰਦੇ ਹੋ, ਮੈਨੂੰ ਮੈਸੇਜ ਕਰਦੇ ਹੋ। ਅੱਗੇ ਨਾਲੋਂ ਮੇਰੀ ਸਿਹਤ ਠੀਕ ਹੈ ਥੋੜ੍ਹੀ ਜਿਹੀ, ਹੁਣ ਭੁੱਖ ਲੱਗਣ ਲੱਗੀ ਹੈ ਜੀ। ਕਿਰਾ ਤਾਂ ਭੁੱਖ ਵੀ ਲੱਗਣੋਂ ਹਟ ਗਈ ਸੀ ਵੀ ਥੋੜ੍ਹਾ ਜਿਹਾ ਢੂਹੀ ਨੇ ਇੰਨਾ ਪਰੇਸ਼ਾਨ ਕਰਤਾ। ਇੱਕ ਤਾਂ ਉਹਦੀ ਦਵਾਈ ਗਰਮ ਹੁੰਦੀ ਹੈ ਦਰਦ ਦੀ, ਤੁਹਾਨੂੰ ਪਤਾ ਹੀ ਹੈ ਵੀ ਦਰਦ ਦੀ ਦਵਾਈ ਨਾਲ ਕਿਰਾ ਭੁੱਖ ਮਰਦੀ ਮਰਦੀ ਹੈ ਜੀ। ਚਲੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ, ਫਿਰ ਤੁਸੀਂ ਕਹੋਗੇ ਬੋਰ ਹੋਈ ਬੋਰ ਕਰੀ ਜਾਂਦੇ ਹੋ। ਲਓ ਜੀ, ਆਪਣੇ ਕੋਲੇ ਜਿਹੜੀ ਵੀ ਐਲ ਐਮ ਦਾ ਕੱਪੜਾ ਜੀ, ਉਹ ਏ ਕੇ ਟੈਕਸ ਨਾਲੋਂ ਵੀ ਥੋੜ੍ਹਾ ਮਹਿੰਗਾ ਮਿਲਦਾ। ਏ ਕੇ ਟੈਕਸ ਇਹ ਤੋਂ ਥੋੜ੍ਹਾ ਸਸਤਾ ਮਿਲ ਜਾਂਦਾ, ਪਰ ਵੀ ਐਲ ਐਮ ਮਹਿੰਗਾ ਮਿਲਦਾ, ਕਿਉਂਕਿ ਵੀ ਐਲ ਐਮ ਬਹੁਤ ਵਧੀਆ ਬ੍ਰਾਂਡ ਹੈ ਜੀ ਕੱਪੜਿਆਂ ਦਾ। ਇਹ 'ਤੇ ਇੱਕ ਵੀ ਐਲ ਐਮ ਦੇ ਬ੍ਰਾਂਡ ਵਾਲੇ ਕੱਪੜੇ ਆ ਜੀ। ਲਓ ਜੀ, ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਦੋ ਡਿਜ਼ਾਈਨਾਂ 'ਚ ਅੱਠ ਕਲਰ, ਅੱਠ ਸੂਟ ਯਾਨੀ ਕਿ। ਵੇਖੋ ਕਿੱਡਾ ਪਿਆਰਾ ਜੈਪੁਰੀ ਸੂਟ ਹੈ ਜੀ। ਆਹ ਦੇਖੋ, ਪਿਓਰ ਕੈਮਰਿਕ ਕਾਟਨ ਦਾ ਇਹ ਸੂਟ ਹੈ ਜੀ, ਜੈਪੁਰੀ ਸੂਟ ਹੈ, ਮਰਜੈਂਟਾ ਇਹਦਾ ਕਲਰ ਹੈ ਜੀ। ਡਿਜ਼ਾਈਨ ਤੁਹਾਡੇ ਸਾਹਮਣੇ ਆ ਰਿਹਾ ਜੀ, ਬਹੁਤ ਪਿਆਰਾ ਕਲਰ ਹੈ। ਡਿਜ਼ਾਈਨ ਦੇਖੋ ਤੁਸੀਂ ਕਿੱਡਾ ਸੋਹਣਾ, ਇਹ ਜੈਪੁਰੀ ਹੈ ਜੀ, ਪਿਓਰ ਕਾਟਨ ਦਾ ਜੀ। ਇਹ ਆਪਣੇ ਕੋਲੇ ਬਿਲਕੁਲ ਨਿਊ ਸਟਾਕ ਆਇਆ ਜੀ, ਕਿਉਂਕਿ ਕਿਰਪਾ ਜੀ ਤੁਹਾਡੇ ਵਰਗੇ ਭੈਣ ਭਰਾਵਾਂ ਦੀ, ਆਪਣੀਆਂ ਜਿਹੜੀਆਂ ਚੀਜ਼ਾਂ ਬਹੁਤ ਜਲਦੀ ਵਿਕ ਜਾਂਦੀਆਂ। ਆਪਣਾ ਕੰਮ ਛੋਟੇ ਲੈਵਲ 'ਤੇ ਹੀ ਹੈ ਜੀ, ਪਰ ਵੀ ਆਪਾਂ ਜਿਹੜਾ ਕੱਪੜਾ ਲਿਆਉਂਦੇ ਆਪਣਾ ਨਾਲ ਦੀ ਨਾਲ ਸੇਲ ਹੋ ਜਾਂਦਾ ਜੀ। ਆਹ ਦੇਖੋ ਜੀ, ਪਿਓਰ ਕੈਮਰਿਕ ਦਾ ਜੀ ਫਰੋਜੀ ਸੂਟ। ਇਹਦੇ ਵਿੱਚ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਜੀ, ਇਹ ਜੈਪੁਰੀ ਹੈ ਜੀ, ਇਹ ਜੈਪੁਰੀ ਸੂਟ ਵੱਜਦੇ ਆ ਜੀ। ਆਹ ਦੇਖੋ, ਪਾਏ ਵੀ ਬਹੁਤ ਸੋਹਣੇ ਲੱਗਦੇ ਆ ਜੀ। ਤੁਸੀਂ ਇਹਦੇ ਨਾਲ ਮਲਟੀ ਸ਼ੇਡ ਦੁਪੱਟਾ ਕਰਾ ਸਕਦੇ ਹੋ, ਜਿਵੇਂ ਇਹਦੇ ਵਿੱਚ ਆ ਘੁੱਗੀਆਂ ਜਿਹੀਆਂ ਬਣੀਆਂ ਹੋਈਆਂ ਜੀ। ਇਹਦੇ ਵਿੱਚ ਕਲਰ ਚਾਰ ਹੋਣਗੇ ਜੀ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਤੇ ਸੂਟਾਂ ਦੀ ਕੀਮਤ, ਸੌਰੀ ਮੈਂ ਭੁੱਲੀ ਬੈਠੀ ਦੱਸਣੀ, ਸੂਟ ਦੀ ਕੀਮਤ ਹੈ ਜੀ ਸਿਰਫ ਤੇ ਸਿਰਫ ਪੰਜ ਸੌ ਰੁਪਇਆ। ਆ ਲਓ ਜੀ, ਆ ਗਿਆ ਜੀ ਬਲੈਕ ਕਲਰ ਦਾ ਜੈਪੁਰੀ। ਰੰਗ ਤੁਹਾਨੂੰ ਦਿਖ ਰਹੇ ਹੋਣਗੇ ਜੀ, ਦੇਖੋ, ਆਹ ਦੇਖੋ ਜੀ, ਇਹ ਬਲੈਕ ਕਲਰ ਦਾ ਜੀ, ਬਹੁਤ ਪਿਆਰੀ ਡਿਜ਼ਾਈਨ ਹੈ ਜੀ, ਜੈਪੁਰੀ ਡਿਜ਼ਾਈਨ ਹੈ। ਜੈਪੁਰੀ ਦੇ ਵਿੱਚ ਇੱਕ ਆਪਣੇ ਕੋਲੇ ਡਿਜ਼ਾਈਨ ਹੋਰ ਵੀ ਆਇਆ, ਉਹਦੀ ਆਪਾਂ ਵੀਡੀਓ, ਕਿਉਂਕਿ ਇੱਕ ਤਾਂ ਸਿਹਤ ਠੀਕ ਨਹੀਂ ਜੀ, ਦੂਜੇ ਨੰਬਰ 'ਤੇ ਨਾ ਫਿਰ ਜਿਹੜੇ ਕਲਰ ਹੁੰਦੇ ਜੇ ਆਪਾਂ ਥੋੜ੍ਹੇ ਪਾਵਾਂਗੇ ਡਿਜ਼ਾਈਨ, ਹਾਂ ਕਲਰ ਡਿਜ਼ਾਈਨ ਤਾਂ ਸਾਡੇ ਵੀ ਸਮਝ 'ਚ ਆ ਜਾਂਦੇ ਜੀ, ਨਹੀਂ ਫਿਰ ਮੈਂ ਵੀ ਉਲਝ ਜਾਂਦੀ ਹਾਂ।
ਆ ਲਓ ਜੀ, ਇਹ ਆ ਗਿਆ ਜੀ ਆਪਣੇ ਕੋਲੇ ਮਾਸਟਰਡ ਲੱਡੂ ਜਿਹਾ ਕਲਰ, ਮਾਸਟਰਡ ਲਾ ਲਓ, ਲੱਡੂ ਜਿਹਾ ਕਲਰ ਲਾ ਲਓ ਜੀ। ਆਹ ਦੇਖੋ, ਬਹੁਤ ਸੋਹਣਾ ਕਲਰ ਹੈ ਜੀ। ਆਹ ਦੇਖੋ, ਖਿੜਿਆ ਖਿੜਿਆ ਕਲਰ ਹੈ। ਤੁਸੀਂ ਇਹਦੇ ਨਾਲ ਮਲਟੀ ਸ਼ੇਡ ਚੁੰਨੀ ਕਰਾ ਕੇ ਜਾਂ ਤੁਸੀਂ ਮਲਟੀ ਸ਼ੇਡ ਲੈਸ ਲਾ ਕੇ ਬਣਵਾ ਸਕਦੇ ਹੋ, ਬਹੁਤ ਸੋਹਣਾ ਸੂਟ ਬਣਦਾ ਜੀ। ਓਨਲੀ ਪੰਜ ਸੌ ਦੇ ਵਿੱਚ ਪਿਓਰ ਕਾਟਨ। ਉਹ ਜੈਪੁਰੀ ਡਿਜ਼ਾਈਨ ਸੀ ਜੀ। ਆ ਵੈਸੇ ਇਹ ਏਕੇ ਟੈਕਸ ਦਾ ਜੀ, ਉਹ ਵੀ ਐਲਮ ਦਾ ਸੀ, ਏਕੇ ਦਾ। ਆਹ ਲਓ ਜੀ, ਪਿਓਰ ਕੈਮਰਿਕ ਕਾਟਨ। ਆਹ ਦੇਖੋ ਜੀ ਡਿਜ਼ਾਈਨ, ਏਕੇ ਦੀਆਂ ਮੋਹਰਾਂ ਲੱਗੀਆਂ ਹੋਈਆਂ ਜੀ। ਆਹ ਦੇਖ ਸਕਦੇ ਹੋ ਤੁਸੀਂ, ਏਕੇ ਟੈਕਸ ਵਿਦ ਮੋਹਰਾਂ ਵਾਲਾ। ਆਹ ਲਓ ਜੀ, ਇਹ ਆ ਗਿਆ ਜੀ ਵਾਈਨ ਜਿਹਾ ਸ਼ੇਡ, ਕਾਫੀ ਨਹੀਂ ਹੈਗਾ, ਵਾਈਨ ਹੈ। ਆਹ ਦੇਖੋ, ਬਹੁਤ ਪਿਆਰਾ ਸੂਟ ਬਣੂਗਾ ਜੀ ਇਹ। ਆ ਗਿਆ ਜੀ ਰੈੱਡ ਕਲਰ, ਪਿਓਰ ਏਕੇ ਟੈਕਸ ਦੀਆਂ ਮੋਹਰਾਂ ਲੱਗੀਆਂ ਹੋਈਆਂ ਜੀ। ਆ ਲਓ ਜੀ, ਰੈੱਡ ਕਲਰ ਕਿੰਨਾ ਸੋਹਣਾ ਸੂਟ ਲੱਗੂ ਜੀ ਗਰਮੀ ਚ ਪਾਏ, ਬਹੁਤ ਸੋਹਣੇ ਕਲਰ ਲੱਗਣਗੇ ਜੀ। ਵੀ ਘੈਂਟ ਕਲਰ ਹੈ ਜੀ, ਘੈਂਟ ਹੀ ਸੂਟ ਹੈ। ਆ ਗਿਆ ਜੀ ਨੇਵੀ ਬਲੂ ਇਹਦੇ ਵਿੱਚ, ਜਿਹੜਾ ਮਰਜ਼ੀ ਲੈ ਲਓ। ਆਹ ਵੇਖੋ ਕਿੰਨੇ ਸੋਹਣੇ, ਕਿੰਨੇ ਪਿਆਰੇ ਕਲਰ ਹੈ ਜੀ, ਤੁਹਾਡੇ ਸਾਹਮਣੇ ਹੈ ਜੀ। ਮੇਰੀ ਆਵਾਜ਼ ਥੋੜ੍ਹੀ ਘੱਟ ਆ ਰਹੀ ਹੋਊ ਕਿਉਂਕਿ ਸਲੋ ਬੋਲਿਆ ਜਾਂਦਾ ਜੀ। ਆਹ ਲਓ ਜੀ, ਨੇਵੀ ਬਲੂ। ਬਾਜ਼ਾਰ ਦੇ ਵਿੱਚ ਜੀ ਇਹਨਾਂ ਦਾ ਰੇਟ ਇਸ ਟਾਈਮ ਵੀ ਛੇ ਛੇ ਸੌ ਰੁਪਈਆ ਚੱਲ ਰਿਹਾ। ਆ ਲਓ ਜੀ, ਆ ਗਿਆ ਜੀ ਸੀ ਗ੍ਰੀਨ। ਆ ਲਓ ਜੀ, ਸੀ ਗ੍ਰੀਨ ਕਲਰ, ਕਿੰਨਾ ਸੋਹਣਾ ਕਲਰ ਹੈ ਜੀ। ਇਹ ਪਾਏ ਵੀ ਸੋਹਣੇ ਲੱਗਣਗੇ ਕਿਉਂਕਿ ਡਿਫਰੈਂਟ ਜਿਹਾ ਡਿਜ਼ਾਈਨ ਹੈ, ਡਿਫਰੈਂਟ ਜਿਹਾ ਕਲਰ ਹੈ, ਕਿਉਂਕਿ ਗਰਮੀ 'ਚ ਪਾਈਆਂ ਚੀਜ਼ਾਂ ਬਹੁਤ ਘੈਂਟ ਲੱਗਦੀਆਂ ਜੀ। ਇਹ ਹੈ ਜੀ ਸੀ ਗ੍ਰੀਨ, ਓਨਲੀ ਪੰਜ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਗੇ ਜੀ। ਸਾਰੇ ਸੂਟ ਪੰਜ ਮੀਟਰ ਹੋਣਗੇ ਜੀ ਤੇ ਕੈਮਰਿਕ ਕਾਟਨ ਹੈ ਜੀ, ਇਹ ਗਰਮੀ ਵਾਲਾ ਕੱਪੜਾ ਹੈ ਤੇ ਸਿਰਫ ਪੰਜ ਸੌ 'ਚ ਤੇ ਸ਼ਾਇਦ ਪੰਜਾਹ ਕੁ ਰੁਪਏ 'ਚ ਆ ਜਾਂਦਾ, ਕਿਉਂਕਿ ਅੱਧਾ ਕਿਲੋ 'ਚ ਆ ਜਾਂਦਾ ਜੀ। ਸੋ ਵੀਡੀਓ ਬਣਾਉਣ 'ਚ ਕੋਈ ਮੈਥੋਂ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ ਜੀ। ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤੰਦਰੁਸਤੀ, ਤਰੱਕੀ ਦੇਣ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।